ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਹੈ ਬਾਬਾ ਜੀ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਸ਼ੌਂਕੀ ਹੈ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰ।
7529839275।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਇੱਧਰੋਂ ਕਰ ਲਈਏ। ਸਭ ਤੋਂ ਪਹਿਲਾਂ ਕਿੰਨਾ ਕੁ ਚਿਰ ਹੋਇਆ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ 10ਵਾਂ ਕੁ ਦਿਨ ਹੋਊਗਾ ਜੀ।
10ਵਾਂ ਕੁ ਦਿਨ ਹੈਗਾ ਵਾ।
ਹਾਂਜੀ, ਆ ਹੁਣੇ ਹੀ ਆਈ ਤੁਹਾਡੇ ਗਾੜੀ ਗਾੜੀ, ਸਗੋਂ ਇਹ ਨਵਾਈ ਵੀ ਨਹੀਂ ਗਈ।
ਠੀਕ ਹੈ ਜੀ, ਉਹ ਨਹੀਂ ਲੱਥੀ ਆ, ਬਾਕੀ ਪਹਿਲਾਂ ਦੀਆਂ ਆਈਆਂ। ਬਾਕੀ ਆਪਾਂ ਦੇਖ ਸਕਦੇ ਨਵਾਈਆਂ ਧਵਾਈਆਂ ਵਾ, ਇਹ ਇਕੱਲੀ ਉਤਰਾ ਹੀ ਆ। ਥਣ ਵੀ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਹਾਂ, ਦੇਖ ਸਕਦੇ ਥਣ ਵੀ ਚੰਗਾ ਲੱਗਾ ਇਹਦੇ, ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਹਰਪ੍ਰੀਤ ਜੀ ਸ਼ਾਮੀ ਆਪਾਂ ਚੋਈ ਆ ਉੱਥੇ ਘਰ ਵਾਲੇ ਤੇ ਦੱਸਦੇ 17-18 ਕਿਲੋ ਦੁੱਧ।
ਅੱਛਾ ਅੱਛਾ,
ਇਹ ਥੱਲੇ ਦੁੱਧ ਹੋਊਗਾ ਹੁਣ ਜਿਹੜਾ ਲੀਟਰ ਵਾਲਾ 15 ਕਿਲੋ ਦੁੱਧ ਹੋਊ, ਪੱਕਾ ਦੁੱਧ ਹੋਊਗਾ।
15 ਲੀਟਰ ਹੈਗਾ ਪੱਕਾ ਦੁੱਧ।
ਅੱਧੀ ਚੋ ਕੇ ਲਿਆਂਦੀ ਉੱਥੋਂ, ਪੂਰੀ ਬਾਂਦੀ ਤਾਂਦੀ ਆ ਸ਼ਾਮਾਂ।
ਅੱਛਾ, ਹੁਣ ਮੈਂ ਠੀਕ ਆ, ਹੁਣ ਅੱਧੀ ਚੋ ਕੇ ਲਿਆਂਦੀ ਆ। ਲਿਆ ਫਿਰ ਤੋਰੋ ਹਾਂ ਇੱਕ ਵਾਰੀ। ਬਾਕੀ ਥੱਲਿਓਂ ਦੇਖ ਸਕਦੇ ਜੀ। ਲੈ ਵੀਰ ਜੀ,
ਬੱਚੇ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਭਾਜੀ।
ਬਾਕੀ ਅਜੇ ਹੁਣੇ ਆਈ ਆ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਚੁਆਈ ਕਰਕੇ ਖੜੋ ਆਪਣੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਜਿਹੜੇ ਹਿਸਾਬ ਨਾਲ ਤੇ ਕੋਲ ਦੁੱਧ ਆ ਜੀ ਕਰਦਾ 40,000 ਹੀ ਕਰ ਦਈਏ,
ਜਾਇਜ਼ ਹੀ ਕਰ ਦਈਏ। ਨਹੀਂ ਹੈਗੀ ਕਸਰ ਤੇ ਕੱਢਤੀ ਹੈ ਵਿੱਚ।
36,000 ਦੀ ਦੇ ਦਈਏ, 36 ਦੀ।
ਕਿੰਨੇ ਦੀ? 36 ਦੀ ਕਿ 35 ਦੀ ਕਰ ਦਈਏ?
ਹਾਂਜੀ ਕਰ ਦੋ, ਦੇ ਦਾਂਗੇ।
ਠੀਕ ਹੈ, 35 ਹੈ।
ਹੋਰ ਵੀਰ ਭਰਾ ਕੋਈ ਫੋਨ ਲਾਵੇ ਮਾਨ ਕਰਦਾ।
ਤੇ ਦੁੱਧ ਹੈਗਾ ਜੀ ਪੱਕਾ 15 ਲੀਟਰ?
ਦੁੱਧ 15 ਕਿਲੋ ਭਾਵੇਂ ਸਾਡੇ ਘਰੋਂ ਕੋਈ ਚਾਰ ਡੰਗ ਮਿਲਦਾ ਰਵੇ ਇੱਥੇ ਆ, ਦੁੱਧ 15 ਤਸੱਲੀ ਕਰਕੇ ਖੜੇ, ਭਾਵੇਂ ਦੋ ਡੰਗ ਚਾਰ ਡੰਗ ਇੱਥੇ ਰਹਿਣ ਨੂੰ ਥਾਂ ਦੇਵਾਂਗੇ ਆਪਾਂ, ਭਾਵੇਂ ਚਾਰ ਡੰਗ ਆ ਕੇ ਮਿਲਦਾ ਰਹੇ ਸਾਡੇ ਘਰ।
ਅੱਛਾ, ਇਹ ਹੈ ਕਿ ਤੁਹਾਡੇ ਘਰੋਂ ਤਸੱਲੀ ਕਰਕੇ ਖੜੇ ਹੈ ਨਾ ਕੋਈ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਹੋਇਆ ਜੇ ਕੋਈ, ਇਹਨੂੰ ਵੀ 8ਵਾਂ 9ਵਾਂ ਦਿਨ ਹੀ ਅੱਜ ਸੂਈ ਨੂੰ।
8ਵਾਂ 9ਵਾਂ ਦਿਨ ਹੈਗਾ ਵਾ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ
ਇਹਦੇ ਕੋਲ ਦੁੱਧ ਹੋਊਗਾ ਜੇ 14 ਕਿਲੋ, 14 ਕਿਲੋ ਪੱਕਾ ਲੀਟਰ ਵਾਲਾ ਹੋਊਗਾ।
ਹੈਗਾ? ਪੱਕਾ ਦੁੱਧ 14 ਲੀਟਰ। ਠੀਕ ਹੈ ਜੀ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ।
ਉਹ ਬੱਚਾ ਜੀ ਜਿਹੜਾ ਇਹਦਾ, ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜਿਹੜੀਆਂ ਦੇ ਸੂਈਆਂ, ਸਾਰੀਆਂ ਸੂਈਆਂ ਵਾ, ਸਾਰੀਆਂ ਦੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਸੰਦ ਕਰਕੇ ਖੜੋ, ਆਪਣੀ ਤਸੱਲੀ ਕਰਕੇ ਖੜੋ, ਕਿਉਂਕਿ ਅਸੀਂ ਕੋਈ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ, ਚਵਾਈ ਤੁਸੀਂ ਆਪ ਕਰਨੀ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਜਾਇਜ਼ ਜੀ ਫਿਰ?
ਵੀਰ ਜੀ ਮੁੱਲ ਤੇ ਦਾ ਕਰਦੇ 45,000।
ਅੱਛਾ,
ਬਾਕੀ ਜਿੰਨਾ ਤੁਸੀਂ ਕਹੋਗੇ ਮਾਨ ਕਰ, ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ 42 ਦੀ ਕਰ ਦਈਏ।
ਹਜ਼ਾਰ ਹੋਰ ਮਾਨ ਕਰਦਾ, 41 ਦੇ ਦਾਂਗੇ।
ਅੱਛਾ, 41,000 ਦੀ ਵਿੱਚੋਂ ਕਰ ਦੋਗੇ ਹੋਰ
ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ ਦੇ ਦਾਂਗੇ।
ਕਿ ਪੂਰੇ 40 ਦੀ ਕਰ ਦਈਏ ਫਿਰ?
ਨਹੀਂ, ਪੂਰੇ 40 ਦਾ ਔਖਾ ਹੋ ਜਾਣਾ ਯਾਰ।
ਤੇ ਚਲੋ ਕੁਛ ਨਹੀਂ ਹੁੰਦਾ, ਕਿੰਨਾ ਕੁ ਔਖਾ ਹੋ ਜਾਣਾ ਕਿਤੇ।
ਚਲੋ ਕੋਈ ਨਹੀਂ, 40 ਦੀ ਕਰ ਦੇਣੀ ਤੇ ਛੋਟ ਹੀ ਕਰਨੀ ਜੀ ਹੁਣ।
ਠੀਕ ਹੈ ਜੀ,
ਹਾਂਜੀ, ਬਾਕੀ ਵੱਛੀ ਚੰਗੀ ਆ, ਦੁੱਧ ਭਾਵੇਂ ਕੋਈ ਦੋ ਡੰਗ ਮਿਲਦਾ ਰਹੇ, 14 ਕਿਲੋ ਪੱਕਾ ਹੋਊਗਾ ਇਹ ਥੱਲੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਹੋਰ ਆ ਵੀ ਸੂਈ ਸਵਾਈ ਆ, ਇਹਦੇ ਮਗਰ ਆ ਕਾਲਾ ਬੱਚਾ ਜਿਹੜਾ ਇਹਦਾ, ਹਾਂ ਦੇਖ ਸਕਦੇ ਜੀ।
ਇਹਦੇ ਮਗਰ ਵੱਛੀ ਏ।
ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਹੋਊਗਾ 12 ਕਿਲੋ, ਆਪਣੀ ਗਾਰੰਟੀ ਹੋਊਗੀ 10 ਕਿਲੋ ਦੀ।
ਅੱਛਾ ਅੱਛਾ,
ਭਾਵੇਂ ਕੋਈ ਵੀਰ ਭਰਾ ਇੱਥੇ ਮਿਲਦਾ ਰਹੇ ਜਿੰਨੇ ਮਰਜ਼ੀ ਡੰਗ, 10 ਕਿਲੋ ਹੋਊਗਾ, ਮੈਲੇ ਤੇ ਚੱਲਣ ਦਾ ਵੀ।
ਤੋਰ ਦਈਏ ਫਿਰ ਇਹਨੂੰ ਵੀ। 10 ਕਿੱਲੋ ਦੁੱਧ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ, ਤੇ ਮੈਲੇ ਤੇ ਚੱਲਣ ਦੀ ਆ ਜੇ। ਬਾਕੀ ਆਹ ਦੇਖ ਸਕਦੇ ਜੀ, ਇਹ ਉਸ ਤਰ੍ਹਾਂ ਜਿਹੜੀ ਪੂਛ ਪਾਛ ਇਹਦੀ ਲਿਬੜੀ ਆ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਜਾਇਜ਼ ਜੀ?
ਹਰਪ੍ਰੀਤ ਜੀ ਮੁੱਲ ਤੇ ਇਹਦਾ 32,000 ਦੇ, 30,000 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੋਗੇ।
ਹਾਂਜੀ, ਤੁਸੀਂ ਦੱਸ ਦਿਓ।
ਵਿੱਚੋਂ ਕਰਦਾ ਕਿ ਛੋਟ ਛਾਟ ਹੋਰ ਕਿੰਨੇ ਕਰਦੀ? 1000 ਕਰ ਦਈਏ, 29,000 ਦੀ ਦੇ ਦੋਗੇ।
ਕਰ ਦਿਓ 1000 ਚਲੋ ਮਾਨ। ਹਾਂਜੀ, ਹੋਰ ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਜਿੱਥੇ ਹੋਊਗੀ ਦੇ ਖੁੱਲੇ ਹੋਣਗੇ, ਕੋਈ ਨਾ ਫੋਨ ਲਾਵੇ ਕੋਈ ਵੀਰ ਭਰਾ।
ਮਾਨਤਾਨ ਖੁੱਲੇ ਹੋਣਗੇ ਕਿ ਸਾਰੀਆਂ 'ਚ ਹੀ?
ਬਾਕੀ ਸਾਰੀਆਂ ਠੰਡੀਆਂ ਧੀਰੀਆਂ।
ਠੀਕ ਹੈ ਜੀ।
ਹਾਂਜੀ, ਇਹ ਬੱਚੇ ਤੋਂ ਬਿਨਾਂ।
ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੇ, ਕਿੰਨਾ ਇਹਦੇ ਕੋਲ ਦੁੱਧ?
ਇਹ ਕੋਲ ਦੁੱਧ ਹਰਪ੍ਰੀਤ ਜੀ ਹੋਊਗਾ ਲੀਟਰ ਨਾਲ ਕੋਈ 10 9 ਕਿਲੋ ਦੀ ਗਾਰੰਟੀ ਹੋਊਗੀ ਹਰਪ੍ਰੀਤ ਜੀ ਸਾਡੀ।
ਅੱਛਾ, ਹੈਗਾ ਪੱਕਾ ਦੁੱਧ 9 ਲੀਟਰ?
ਹਾਂਜੀ, ਪੱਕਾ 9 ਕਿਲੋ ਹੋਊਗਾ।
ਕਰੋ ਦੋ ਟਾਈਮ ਚਵਾ ਕੇ ਦੋਗੇ
ਦੋ ਟਾਈਮ ਤਿੰਨ ਟਾਈਮ ਸਾਡੇ ਘਰ ਕੋਈ ਚੋਵੇ ਖੜੇ, 9 ਕਿਲੋ ਦੁੱਧ ਹੋਊਗਾ। ਜੇ 9 ਕਿਲੋ ਦੁੱਧ ਹੋਊਗਾ ਤੇ ਗਾਈ ਲੈ ਜਨੇ, ਤੇਲ ਖਰਚਾ ਆਪਾਂ ਦੇਵਾਂਗੇ ਵੀਰ ਭਰਾ ਜਿੱਥੋਂ ਮਰਜ਼ੀ ਆਵੇ।
ਤੋਰ। ਅੱਛਾ, ਨਹੀਂ ਤਾਂ ਫਿਰ ਇੱਥੇ ਹੀ ਰਹਿਣ ਦੇ ਹਨਾ, ਲਿਆ ਫਿਰ ਤੋਰ ਦਈਏ।
ਹਾਂਜੀ,
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ, ਪਸੰਦ ਹੋਵੇ, ਪੂਰੀ ਤਸੱਲੀ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਠੀਕ ਹੈ।
ਇਹ ਜਿਹੜੀ ਤੋਕੜ ਆ, ਬਾਕੀ ਸਾਰੀਆਂ ਕੱਦ ਕਾਠ ਪੱਖੋਂ ਜਿਹੜੀਆਂ ਠੀਕ ਆ, ਤੇ ਰੰਗ ਰੂਪ ਪੱਖੋਂ ਵੀ ਜਿਹੜੀਆਂ ਚੰਗੀਆਂ ਵਾ, ਥਣ ਹਵਾਨੇ ਦੀਆਂ ਵੀ ਸਾਫ ਸੁਥਰੀਆਂ ਵਾ।
ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਜਿੱਡੀ ਰੰਗ ਬਾਜ ਆ, ਜੀ ਕਰਦਾ 25,000 ਹੀ ਕਰੀ ਜਾਈਏ।
ਹਾਂਜੀ। ਅੱਛਾ।
ਹਾਂਜੀ।
ਜੀ ਕਰਨ ਨੂੰ ਨਾ ਕਰੋ, ਪੱਕੀ ਜਾਇਜ਼ ਜੀ ਕਰੋ, ਯੈਸ ਨੋ।
ਤੁਸੀਂ ਦੱਸ ਦਿਓ।
ਕਿੰਨੇ ਦੀ? 22,000 ਦੀ ਦੇ ਦੋਗੇ?
20,000 ਦੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ, 20,000 ਦੀ ਦੇ ਦਾਂਗੇ ਕੋਈ।
ਚਲੋ ਛੋਟ ਛਾਟ ਮੌਕੇ ਤੇ ਹੋਰ ਹੋ ਜੂਗੀ।
ਹੋ ਜੂ, ਹੋ ਜੂ ਹਰਪ੍ਰੀਤ ਜੀ, ਸਾਰੇ ਡੰਗਰਾਂ ਚ ਹੋ ਜੂ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਜੀ ਹਰਪ੍ਰੀਤ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਚਾਰ ਵਾ ਸੂਈਆਂ ਸਵਾਈਆਂ ਵਾ। ਬਾਕੀ ਜਿਹੜੇ ਵੀ ਨੂੰ ਜਿਹੜੀ ਪਸੰਦ ਲੱਗਦੀ ਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।